ਕਿ ਰਾਤ ਅਸੀਂ ਇੱਕ ਜਿਹੜਾ ਕੁਰਾਲੀ ਦੇ ਵਿੱਚ ਤਿੰਨ ਜਿਹੜੇ ਹੈਗੇ ਨੇ ਇਹਨਾਂ ਨੂੰ ਫੜਿਆ ਹੈ ਤਸਕਰਾਂ ਨੂੰ। ਪੰਕਜ ਕੁਮਾਰ ਹੈ, ਜਿਹਤੇ ਪਹਿਲਾਂ ਵੀ ਦੋ ਪਰਚੇ ਦਰਜ ਨੇ, ਇਹ ਕੁਰਾਲੀ ਦਾ ਰਹਿਣ ਵਾਲਾ ਹੈ ਤੇ ਇਹਦੀ ਜਿਹੜੀ ਹੈਗੀ ਹੈ ਅ, ਸੱਸ ਹੈ ਕਮਲੇਸ਼ ਰਾਣੀ, ਜੋ ਕਿ ਝਬਾਲ ਰੋਡ ਆਪਣਾ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ ਅੱਜ ਕੱਲ੍ਹ ਕੁਰਾਲੀ ਰਹਿੰਦੀ ਹੈ। ਉਹਦਾ ਬੇਟਾ ਹੈਗਾ ਇੱਕ ਦੀਪਕ ਕੁਮਾਰ। ਤੋ ਇਹ ਤਿੰਨੋਂ ਜਣੇ ਸੀਗੇ, ਕੱਲ੍ਹ ਰਾਤ ਇਨੋਵਾ ਦੇ ਵਿੱਚ ਸਵਾਰ ਸੀ। ਅਸੀਂ ਨਾਕਾਬੰਦੀ ਦੇ ਦੌਰਾਨ ਇਹਨਾਂ ਨੂੰ ਕਵਰ ਕੀਤਾ ਤਾਂ ਸਾਨੂੰ ਉਹਦੇ ਵਿੱਚੋਂ ਅਠੱਤੀ ਗ੍ਰਾਮ ਜਿਹੜੀ ਹੀਰੋਇਨ ਹੈ ਉਹ ਬਰਾਮਦ ਹੋਈ ਹੈ। ਜਿਹੜੀ ਹੈਗੀ ਹੈ ਅ, ਇਨੋਵਾ, ਉਹ ਅਸੀਂ ਵਿੱਚ ਜਿਹੜੀ ਹੈਗੀ ਹੈ ਉਹ ਕਬ ਅ, ਕਬਜ਼ੇ 'ਚ ਲਿੱਤੀ ਹੈ।
ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਹੇ ਨੇ ਨਸ਼ਾ ਵੇਚਣ ਦਾ, ਇਸ ਤਰੀਕੇ ਨਾਲ ਚਿੱਟਾ ਲਿਆਣ ਕੇ ਇੱਥੇ ਇਸ ਇਲਾਕੇ ਦੇ ਵਿੱਚ ਜਿਹੜਾ ਸਰਗਰਮ ਸੀ?
ਇਹਨਾਂ ਦੇ ਉੱਤੇ ਪਹਿਲਾਂ ਜਿਸ ਤਰ੍ਹਾਂ ਮੈਂ ਦੱਸਿਆ।
ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਬੜੇ ਬੜੇ ਨਸ਼ਾ ਤਸਕਰਾਂ ਨੂੰ ਹੁਣ ਤੱਕ ਪੰਜਾਬ ਪੁਲਿਸ ਨੇ ਜੇਲ੍ਹਾਂ ਦੇ ਵਿੱਚ ਪਹੁੰਚਾ ਦਿੱਤਾ। ਦੂਜੇ ਪਾਸੇ ਹੁਣ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਛੇੜਿਆ ਹੋਇਆ ਹੈ, ਜਿਸ ਦੇ ਵਿੱਚ ਜਿਨ੍ਹਾਂ ਨਸ਼ਾ ਤਸਕਰਾਂ ਨੇ ਨਸ਼ੇ ਦੇ ਨਾਲ ਆਪਣੀ ਪ੍ਰਾਪਰਟੀਆਂ ਬਣਾਈਆਂ ਨੇ, ਘਰ ਬਣਾਏ ਨੇ, ਉਹਨਾਂ ਨੂੰ ਜ਼ਬਤ ਵੀ ਕੀਤਾ ਜਾ ਰਿਹਾ, ਦੂਜੇ ਪਾਸੇ ਉਹਨਾਂ ਦੇ ਘਰ ਤੋੜੇ ਵੀ ਜਾ ਰਹੇ ਨੇ। ਤੇ ਇਸ ਨੂੰ ਲੈ ਕੇ ਅ, ਕੁਰਾਲੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਕਿ ਨਸ਼ਾ ਵੇਚਣ ਵਾਲੇ ਕੁਝ ਗਰੋਹ ਨੂੰ ਕਾਬੂ ਕੀਤਾ ਹੈ। ਗੱਲਬਾਤ ਕਰਨ ਲਈ ਸਾਡੇ ਡੀਐਸਪੀ ਮੋਹਿਤ ਅਗਰਵਾਲ ਸਾਡੇ ਨਾਲ ਨੇ। ਸਰ, ਲਗਾਤਾਰ ਪੰਜਾਬ ਪੁਲਿਸ ਵੱਡੇ ਵੱਡੇ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਨੇ, ਕਾਬੂ ਵੀ ਕੀਤਾ ਜਾ ਰਿਹਾ ਹੈ, ਤਾਂ ਤੁਹਾਡੇ ਵੱਲੋਂ ਵੀ ਇਹ ਵੱਡੀ ਕਾਮਯਾਬੀ ਅੱਜ ਕੁਰਾਲੀ ਦੇ ਵਿੱਚ ਪ੍ਰਾਪਤ ਕੀਤੀ ਹੈ, ਇੱਕ ਵੱਡੇ ਗਰੋਹ ਨੂੰ ਫੜਿਆ ਹੈ, ਤਾਂ ਇਹਨਾਂ ਕੋਲੋਂ ਕੀ ਬਰਾਮਦ ਹੋਇਆ ਤੇ ਕਿੱਥੋਂ ਇਹ ਜਿਹੜਾ ਗਰੋਹ ਫੜਿਆ ਤੁਸੀਂ?
ਜੀ, ਅ, ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਜੀ, ਉਹਦੇ ਤਹਿਤ ਸਾਡੇ ਵੱਲੋਂ ਰੈਗੂਲਰ ਕਾਰਵਾਈ ਕੀਤੀ ਜਾ ਰਹੀ ਹੈ। ਇਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਦੀਆਂ ਤੇ ਐਸਐਸਪੀ ਸਾਹਿਬ ਦੀਆਂ, ਐਸਪੀ ਰੂਰਲ ਸਾਹਿਬ ਦੀਆਂ ਸਾਨੂੰ ਲਗਾਤਾਰ ਹਦਾਇਤਾਂ ਨੇ ਤੇ ਉਹਦੇ ਤੇ ਅਸੀਂ ਕਾਰਵਾਈ ਕਰਦੇ ਜਾ ਰਹੇ ਹਾਂ। ਇਸੇ ਲੜੀ ਤਹਿਤ ਜਿਹੜਾ ਹੈਗਾ ਸਾਨੂੰ ਅੱਜ ਇੱਕ ਸਫਲਤਾ ਮਿਲੀ, ਜਦੋਂ ਅਸੀਂ ਆਪਣਾ ਅਮ, ਕੀ ਨਾਮ ਹੈਗਾ ਕਿ ਰਾਤ ਅਸੀਂ ਇੱਕ ਜਿਹੜਾ ਕੁਰਾਲੀ ਦੇ ਵਿੱਚ ਤਿੰਨ ਜਿਹੜੇ ਹੈਗੇ ਨੇ ਇਹਨਾਂ ਨੂੰ ਫੜਿਆ ਹੈ ਤਸਕਰਾਂ ਨੂੰ। ਇਹਦੇ ਵਿੱਚ ਇੱਕ ਪੰਕਜ ਕੁਮਾਰ ਹੈ, ਜਿਹਤੇ ਪਹਿਲਾਂ ਵੀ ਦੋ ਪਰਚੇ ਦਰਜ ਨੇ, ਇਹ ਕੁਰਾਲੀ ਦਾ ਰਹਿਣ ਵਾਲਾ ਹੈ ਤੇ ਇਹਦੀ ਜਿਹੜੀ ਹੈਗੀ ਹੈ ਅ, ਸੱਸ ਹੈ ਕਮਲੇਸ਼ ਰਾਣੀ, ਜੋ ਕਿ ਝਬਾਲ ਰੋਡ ਆਪਣਾ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ ਅੱਜ ਕੱਲ੍ਹ ਕੁਰਾਲੀ ਰਹਿੰਦੀ ਹੈ ਤੇ ਉਹਦਾ ਬੇਟਾ ਹੈਗਾ ਇੱਕ ਦੀਪਕ ਕੁਮਾਰ। ਤੋ ਇਹ ਤਿੰਨੋਂ ਜਣੇ ਸੀਗੇ, ਕੱਲ੍ਹ ਰਾਤ ਇਨੋਵਾ ਦੇ ਵਿੱਚ ਸਵਾਰ ਸੀ। ਅਸੀਂ ਨਾਕਾਬੰਦੀ ਦੇ ਦੌਰਾਨ ਇਹਨਾਂ ਨੂੰ ਕਵਰ ਕੀਤਾ ਤਾਂ ਸਾਨੂੰ ਉਹਦੇ ਵਿੱਚੋਂ ਅਠੱਤੀ ਗ੍ਰਾਮ ਜਿਹੜੀ ਹੀਰੋਇਨ ਹੈ ਉਹ ਬਰਾਮਦ ਹੋਈ ਹੈ ਤੇ ਨਾਲ ਇਹਨਾਂ ਦੀ ਜਿਹੜੀ ਗੱਡੀ ਹੈਗੀ ਹੈ ਅ, ਇਨੋਵਾ, ਉਹ ਅਸੀਂ ਵਿੱਚ ਜਿਹੜੀ ਹੈਗੀ ਹੈ ਉਹ ਕਬ ਅ, ਕਬਜ਼ੇ 'ਚ ਲਿੱਤੀ ਹੈ ਜੀ।
ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਹੇ ਨੇ ਨਸ਼ਾ ਵੇਚਣ ਦਾ, ਇਸ ਤਰੀਕੇ ਨਾਲ ਚਿੱਟਾ ਲਿਆਣ ਕੇ ਇੱਥੇ ਇਸ ਇਲਾਕੇ ਦੇ ਵਿੱਚ ਜਿਹੜਾ ਸਰਗਰਮ ਸੀ?
ਇਹਦੇ ਵਿੱਚ ਇਹ ਹੈ ਜੀ ਕਿ ਇਹਨਾਂ ਦੇ ਉੱਤੇ ਪਹਿਲਾਂ ਜਿਸ ਤਰ੍ਹਾਂ ਮੈਂ ਦੱਸਿਆ ਪੰਕਜ ਦੇ ਉੱਤੇ ਦੋ ਐਫ ਆਈ ਆਰਾਂ ਦਰਜ ਨੇ, ਬਾਕੀਆਂ ਦਾ ਅਸੀਂ ਰਿਕਾਰਡ ਹਜੇ ਖੰਗਾਲ ਰਹੇ ਹਾਂ। ਪੰਕਜ ਦੇ ਉੱਤੇ ਲਾਸਟ ਈਅਰ ਵੀ ਇੱਕ ਜਿਹੜਾ ਹੈਗਾ ਅ, ਉਹ N D P S the F I R ਦਰਜ ਹੋਈ ਹੈ। ਬਾਕੀ ਕਦੋਂ ਤੋਂ ਕਰ ਰਹੇ ਨੇ, ਕਿੱਥੇ ਕਰ ਰਹੇ ਨੇ, ਕਿੱਥੋਂ ਲਿਆ ਰਹੇ ਨੇ ਜੀ, ਕਿਹਨੂੰ ਅੱਗੇ ਵੇਚ ਰਹੇ ਨੇ, ਤੇ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਹ ਦੌਰਾਨੇ ਤਫਤੀਸ਼ ਅਸੀਂ ਸਾਰੀਆਂ ਜਿਹੜੀਆਂ ਵੈਰੀਫਾਈ ਕਰਾਂਗੇ। ਇਹਨਾਂ ਦਾ ਦੋ ਰ- ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਉਹਦੇ ਵਿੱਚ ਜਿਹੜਾ ਹੈਗਾ ਅਸੀਂ ਸਾਰੀ ਤਫਤੀਸ਼ ਆਪਣੀ ਮੁਕੰਮਲ ਕਰਾਂਗੇ।
ਅ, ਜਿਹੜੀ ਸੱਸ ਹੈ ਜੀ, ਉਹ ਸੱਸ ਲੈ ਕੇ ਆਉਂਦੀ ਸੀ ਉੱਥੋਂ ਜਾਂ ਜਿਸ ਤਰੀਕੇ ਨਾਲ ਇਹ ਵੇਚਦੇ ਸੀ ਇੱਥੇ ਆਣ ਕੇ, ਜਾਂ ਫਿਰ ਆਪ ਗੱਡੀ ਲੈ ਕੇ ਜਾਂਦੇ ਸੀ, ਤੁਹਾਨੂੰ ਕੁਝ ਪਤਾ ਲੱਗਿਆ ਹੋਵੇ?
ਇਹ ਸਾਰੀ ਗੱਲ ਜਿਹੜੀ ਤਫਤੀਸ਼ ਦਾ ਵਿਸ਼ਾ ਜੀ, ਵੈਰੀਫਾਈ ਕਰਾਂਗੇ।
ਤਾਂ ਹੋਰ ਵੀ ਲੱਗਦਾ ਕਿ ਗ- ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ, ਹੋਰ ਵੀ ਇਹਨਾਂ ਦੇ ਕੋਲੋਂ ਨ- ਨਾਮ ਆ ਸਕਦੇ ਨੇ ਸਾਹਮਣੇ, ਜਿੱਥੇ ਉਹ ਲੈ ਕੇ ਆਉਂਦੇ ਸੀ, ਵੱਡਾ ਗਰੋਹ ਫੜਿਆ ਜਾ ਸਕਦਾ?
ਬਿਲਕੁਲ ਜੀ, ਤਾਂ ਹੀ ਰਿਮਾਂਡ ਲਿੱਤਾ ਗਿਆ, ਉਹਦੇ ਵਿੱਚ ਸਾਰੀਆਂ ਗੱਲਾਂ ਵੈਰੀਫਾਈ ਕਰਾਂਗੇ।
ਤਾਂ ਸਰ, ਕੀ ਲੋਕਾਂ ਨੂੰ ਕੀ ਅਪੀਲ ਹੈ? ਨਸ਼ੇ ਖਿਲਾਫ ਯੁੱਧ ਤੋਂ ਛੇੜਿਆ ਹੋਇਆ ਹੈ, ਕਾਫੀ ਵੱਡੇ ਨਸ਼ਾ ਤਸਕਰ ਕੋਈ ਕਾਬੂ ਕੀਤੇ ਨੇ, ਤਾਂ ਹੁਣ ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਹੈ ਤੁਹਾਡੀ?
ਪਬਲਿਕ ਨੂੰ ਇਹੀ ਅਪੀਲ ਹੈ ਜੀ, ਇੱਕ ਤਾਂ ਖੁੱਲ੍ਹ ਕੇ ਸਾਹਮਣੇ ਆਉਣ, ਗੱਲਬਾਤ ਰੱਖਣ। ਜੇ ਤੁਸੀਂ ਆਪਣਾ ਗਲੀ ਮੁਹੱਲਾ, ਆਪਣਾ ਏਰੀਆ ਸਾਫ਼ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਇਤਲਾਹ ਦਿਓ ਅਗਰ ਉੱਥੇ ਕੋਈ ਤਸਕਰ ਨਸ਼ਾ ਵੇਚਦਾ ਹੈ, ਕਿਉਂਕਿ ਪੁਲਿਸ ਹਰ ਜਗ੍ਹਾ ਨਹੀਂ ਹੋ ਸਕਦੀ ਪਰ ਆਮ ਬੰਦਾ ਹਰ ਜਗ੍ਹਾ ਮੌਜੂਦ ਹੈ, ਤਾਂ ਉਹ ਚੀਜ਼ ਸਾਨੂੰ ਦੱਸੀ ਜਾਵੇ ਤੇ ਜੇ ਕਿਸੇ ਨੇ ਕੋਈ ਇਲੀਗਲ ਪ੍ਰਾਪਰਟੀ ਬਣਾਈ ਹੈ ਤੇ ਤੁਹਾਨੂੰ ਕੋਈ ਇਹੋ ਜਿਹੀ ਜਾਣਕਾਰੀ ਹੈ ਤਾਂ ਸਾਨੂੰ ਉਹਦੇ ਬਾਰੇ ਸੂਚਿਤ ਕੀਤਾ ਜਾਵੇ ਜੀ।
ਜਿਹੜੀ ਇਨੋਵਾ ਗੱਡੀ ਸਰ, ਉਹ ਚੋਰੀ ਦੀ ਹੈ ਜਾਂ ਆਪਣੀ ਇਹਨਾਂ ਨੇ ਕੁਛ ਇਹਦਾ ਵੀ ਕੁਛ ਡਾਕੂਮੈਂਟ ਤੁਸੀਂ ਇਹਦਾ ਵੈਰੀਫਾਈ ਕੀਤੀ ਹੋਣੇ?
ਉਹ ਸਾਰਾ ਕੁਝ ਵੈਰੀਫਾਈ ਕਰਾਂਗੇ ਜੀ।
ਕਰ ਲਿਆ।
ਹਜੇ ਰਾਤ ਐਫ ਆਈ ਆਰ ਹੋਈ ਹੈ, ਹੁਣ ਸਾਰੇ ਦੌਰਾਨ ਤਫਤੀਸ਼ ਚੀਜ਼ਾਂ ਕਲੀਅਰ ਕਰਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਡੀਐਸਪੀ ਮੋਹਿਤ ਅਗਰਵਾਲ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਜਿਸ ਤਰੀਕੇ ਨਾਲ ਅ, ਤਿੰਨ ਅ, ਜਿਹੜੇ ਵਿਅਕਤੀ ਫੜੇ ਨੇ, ਜਿਹਦੇ ਵਿੱਚ ਇੱਕ ਔਰਤ ਤੇ ਦੋ ਨੌਜਵਾਨ ਨੇ, ਜਿਨ੍ਹਾਂ ਦੇ ਕੋਲੋਂ ਅ, ਚਿੱਟਾ ਬਰਾਮਦ ਹੋਇਆ ਹੈ, ਜੋ ਕਿ ਇਨੋਵਾ ਗੱਡੀ ਦੇ ਵਿੱਚ ਲੈ ਕੇ ਆਉਂਦੇ ਸੀ। ਜਿਸ ਤੋਂ ਬਾਅਦ ਪੁਲਿਸ ਨੂੰ ਗੁਪਤ ਸੂਚਨਾ ਸੀ, ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਕਾਬੂ ਕੀਤਾ ਹੈ ਤੇ ਹੋਰ ਵੀ ਵੱਡੇ ਖੁਲਾਸੇ ਰਿਮਾਂਡ ਦੌਰਾਨ ਹੋ ਸਕਦੇ ਨੇ। ਤੇ ਲੋਕਾਂ ਨੂੰ ਵੀ ਅਪੀਲ ਹੈ, ਤੁਹਾਡੇ ਨਜ਼ਦੀਕ ਵੀ ਕੋਈ ਇਸ ਤਰੀਕੇ ਦਾ ਨਸ਼ਾ ਤਸਕਰ ਜਾਂ ਫਿਰ ਕੋਈ ਮਾੜਾ ਅਨਸਰ ਇਸ ਤਰੀਕੇ ਦਾ ਕੰਮ ਕਰ ਰਿਹਾ, ਉਹਦੀ ਜਾਣਕਾਰੀ ਜ਼ਰੂਰ ਪੁਲਿਸ ਨੂੰ ਦਿੱਤੀ ਜਾਵੇ, ਜਿਹਦੇ ਨਾਲ ਕਿ ਪੁਲਿਸ ਨੇ ਇਹ ਵੀ ਕਿਹਾ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਨਸ਼ਾ ਮੁਕਤ ਪੰਜਾਬ ਬਣ ਸਕਦਾ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।